ਥੋੜਾ ਜਿਹਾ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਸਰਦਾਰ ਬਲਕੌਰ ਸਿੰਘ ਜੀ ਸਾਡੀ ਕੰਪੇਨ ਨੂੰ ਬੜਾਵਾ ਦੇਣ ਵਾਸਤੇ ਜੁਆਇਨ ਕਰ ਰਹੇ ਆ ਜੋ ਸਾਡੇ ਨਾਲ ਸਾਰਾ ਦਿਨ ਰਹਿਣਗੇ ਤੇ ਪੁਰਾਣੇ ਵਿਚਾਰ ਮੈਂ ਪਹਿਲਾਂ ਐਸੇ ਉਰੇ ਬੁਲਾਣਾ ਸੀ ਪਰ ਉਹ ਥੋੜਾ ਜਿਹਾ ਲੇਟ ਆ ਉਹ ਸਿੱਧਾ ਸਾਡੀ ਕੰਪੇਨ ਵਿੱਚ ਸ਼ਾਹਕੋਟ ਸਥਿਤ ਅਗਲੀ ਜਿਹੜੀ ਮੈਂ ਅੱਜ ਤੁਹਾਨੂੰ ਗੱਲ ਕਰਨ ਵਾਸਤੇ ਬੁਲਾਇਆ ਕਿ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਬਣਿਆ ਇਹ ਐਂਟਰਪ੍ਰਾਈਜ਼ ਦੇ ਲੱਗ-ਬੱਦ ਹਰ ਮਸਲੇ ਦਾ ਮੈਂ ਹੱਲ ਕੀਤਾ ਹੈ। ਉਹਨਾਂ ਨੂੰ ਪੱਕੇ ਕਰਨ ਦਾ ਕਾਨੂੰਨ ਬਣਾ ਕੇ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ। ਜਿਹੜਾ ਕਿ ਮੌਜੂਦਾ ਸਰਕਾਰ ਨੇ ਅਜੇ ਪਰਸੂ ਨਾ ਕਰਕੇ ਉਹਦੇ ਨਾਲੋਂ ਬਹੁਤ ਹਲਕਾ ਕਾਨੂੰਨ ਦੁਬਾਰੇ ਲੈ ਕੇ ਆਂਦਾ ਜਿਹਦੇ ਨਾਲ ਅੱਜ ਤੱਕ ਪੂਰੇ ਮੁਲਾਜ਼ਮ ਪੱਕੇ ਨਹੀਂ ਹੋਏ। ਇਸ ਕਰਕੇ ਐਸੀ ਗਰੰਟੀ ਦੇਣਾ ਚਾਹੁੰਦੇ ਆ ਕਿ ਜਦੋਂ ਵੀ ਸਾਡੀ ਸਰਕਾਰ ਫੇਰ ਪੰਜਾਬ ਦੇ ਵਿੱਚ ਆਈ ਐਸੀ ਜੋ ਮਜ਼ਦਮ ਹਜੇ ਤੱਕ ਪੱਕੇ ਨਹੀਂ ਹੋਏ ਉਹਨਾਂ ਨੂੰ ਪੱਕੇ ਕਰਾਂਗੇ ਹੱਸ ਅਗਲੀ ਗੱਲ ਇਹ ਹੈ ਕਿ ਹਿਮਾਚਲ ਦੇ ਵਿੱਚ ਵੀ ਰਾਜਸਥਾਨ ਦੇ ਵਿੱਚ ਵੀ ਜਿੱਥੇ-ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ ਐਸੀ ਉੱਥੇ 올ਡ ਪੈਨਸ਼ਨ ਸਕੀਮ ਲਾਗੂ ਕੀਤੀ ਹੈ ਹੁਣ ਸਾਡੀ ਇਹ ਗਰੰਟੀ ਹੈ ਕਾਂਗਰਸ ਪਾਰਟੀ ਦੀ ਕਿ ਕਾਂਗਰਸ ਪਾਰਟੀ ਸਦਾ ਚਾਹੇਗੀ ਦਾ 올ਡ ਪੈਨਸ਼ਨ ਸਕੀਮ ਲਾਗੂ ਕਰੇਗੀ ਪੰਜਾਬ ਵਿੱਚ ਵੀ ਤੇ ਕੇਂਦਰ ਵਿੱਚ ਵੀ ਇਹ ਜਿਹੜੀ ਮੌਜੂਦ ਹੈ ਇੱਥੇ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਇਹਨਾਂ ਨੇ ਦੋ ਵਾਰ ਕੈਬਨਟ ਦੇ ਵਿੱਚ ਪਾਸ ਕਰ ਲਿਆ ਉਹ ਪੈਨਸ਼ਨ ਸਕੀਮ ਦੀ ਮੰਗ ਮੁੱਖ ਮੰਤਰੀ ਨੇ ਜਦ ਬੋਟਾ ਆਉਂਦੀ ਐ ਅਨਾਉਂਸ ਕਰ ਦਿੰਦੇ ਕਿ ਅਸੀਂ ਦਮਾਂਗੇ ਐਤ ਕੀ ਉਹ ਵੀ ਨੇ ਅਨਾਉਂਸ ਕੀਤਾ ਇਹਦਾ ਮਤਲਬ ਬਹੁਤ ਹੀ ਨੀਤਮਾੜੀ ਹੋ ਗਈ ਇਹਨਾਂ ਨੇ ਨਹੀਂ ਦੇਣਾ ਤੋ ਐਸੀ ਮੰਗ ਕਰਦੇ ਆ ਕਿ ਤੁਰੰਤ ਓਡਰ ਪ੍ਰਿੰਸਿਪਲ ਪੰਜਾਬ ਤੇ ਲਾਗੂ ਕੀਤਾ ਜਾਵੇ। ਔਰ ਇਹ ਵੀ ਗਰੰਟੀ ਹੁੰਦੀ ਹੈ ਜੇ ਨਹੀਂ ਕਰ ਦਿੱਤਾ ਐਸੀ ਕਰਾਂਗੇ। ਇਹਨਾਂ ਨੇ ਕਈ ਵਾਰ ਉਹਨਾਂ ਦੀ ਯੂਨੀਅਨ ਲੀਡਰਾਂ ਨੂੰ ਮੌਕਾ ਬੁਲਾਇਆ, ਪੰਜ ਵਾਰ ਬੁਲਾ ਚੁੱਕੇ। ਲੇਕਿਨ ਮੁੱਖ ਮੰਤਰੀ ਪਾਸ ਬਾਹਰਲੇ ਸੁਪਰੀਆ ਦਾ ਪ੍ਰਮਾਣ ਕਰਵਾ ਕੇ ਟਾਈਮ ਹੈ। ਆਪਣੀ EMPLYEE ਜਾਂ ਲੋਕਾਂ ਵਾਸਤੇ ਟਾਈਮ ਹੈ ਨਹੀਂ। ਪੰਜ ਵਾਰ ਉਹਨਾਂ ਨੂੰ ਬੁਲਾ ਕੇ ਇਹਨਾਂ ਨੇ ਨਾ ਕਰਤੀ। ਇਸ ਤੋਂ ਇਲਾਵਾ ਚਾਰਵੀ ਜਿੱਥੇ ਵੀ ਮੁੱਖ ਮੰਤਰੀ ਜੀ ਜਾਂਦੇ ਆ ਕਲੇਸ਼ EMPLYEE ਯੂਨੀਅਨ ਦੇ ਯੂਨੀਅਨ ਦੇ ਲੀਡਰਾਂ ਵਰਤਿਆ ਜਾਂਦਾ ਹੈ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ ਆ ਹੁਣ ਇੱਥੇ ਜਲੰਧਰ ਆਏ ਤਾਂ ਜਲੰਧਰ ਦੇ EMPLYEE ਯੂਨੀਅਨ ਦੇ ਲੀਡਰ ਬੰਦ ਕਰ ਦਿੱਤੇ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ ਤੁਸੀਂ ਕਿਹਾ ਡਾਰਿਆ ਥੋਨੂੰ ਆਪਣੇ ਹੀ ਕਰਮਚਾਰੀਆਂ ਤੋਂ ਜਿਸ ਮੁੱਖ ਮੰਤਰੀ ਨੂੰ ਆਪਣੇ ਲੋਕਾਂ ਖਾਸ तौर ਤੇ ਆਪਣੇ ਕਰਮਚਾਰੀਆਂ ਉਪਰ ਵਿਸ਼ਵਾਸ ਨਹੀਂ ਹੈ ਤਾਂ ਉਸ ਕਰਮਚਾਰੀ ਉਸ ਮੁੱਖ ਮੰਤਰੀ ਦੀ ਕੀ ਪਪੂਲਾਰਿਟੀ ਹੋਏਗੀ ਜਾਂ ਕੀ ਉਹਦੀ ਸੋਚ ਹੋਏਗੀ ਪਿਛਲੀ ਵਾਰ ਜਦ ਵੀ ਇੱਥੇ ਆਇਆ ਤਾਂ ਇੰਪਲਾਈਜ਼ ਯੂਨੀਅਨ ਦੇ ਲੀਡਰ ਨਜ਼ਰਬੰਦ ਕਰ ਦਿੱਤੇ ਗਏ ਹੁਣ ਫੇਰ ਖਤਰਾ ਹੈ ਕਿ ਜਦ ਵੀ ਇੱਥੇ ਆਏਗਾ ਜਦ ਵੀ ਮੁੱਖ ਮੰਤਰੀ ਜਿੱਤੇ ਜਾਂਦਾ ਹੈ ਉੱਥੇ ਦੇ ਇੰਪਲਾਈਜ਼ ਯੂਨੀਅਨ ਨੂੰ ਰਾਤ ਨੂੰ ਭੱਜਣਾ ਪੈਂਦਾ ਹੈ ਜਾਂ ਰਾਤ ਨੂੰ ਉਹਨਾਂ ਦੇ ਘਰ ਘੇਰ ਲਿੱ ਕੇ ਜਾਂਦੇ ਆ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਸਾਰਿਆਂ ਦੇ ਮੋਬਾਈਲ ਤੇ ਰਿਕਾਰਡ ਹੋ ਰਿਹਾ ਸੋ ਇਸ ਤਰ੍ਹਾਂ ਦੀ ਅਰਾਜਕਤਾ EMPLY ਦੇ ਬਨਾਬ ਸਰਕਾਰ ਨੇ ਪਛਾਈ ਹੋਈ ਹੈ ਅਸੀਂ ਇਸ ਦੀ ਸਖਤ ਨਿੰਦਾ ਕਰਦੇ ਮੈਂ ਜਦੋਂ ਮੁੱਖ ਮੰਤਰੀ ਸੀ ਅਸੀਂ 12% DA ਜਿੰਨਾ ਬਕਾਇਆ ਬੱਜਦਾ ਸੀ ਸਾਰਾ ਦਿੱਤਾ ਅਸੀਂ ਸਾਰੀ ਵਿੱਤ ਕਮਿਸ਼ਨ ਲਾਗੂ ਕੀਤਾ ਅਸੀਂ ਆਂਗਣਵਾੜੀ ਵਰਕਰ ਆਸ਼ਾ ਵਰਕਰ ਮਿਡ-ਡੇ ਮੇਲ ਵਰਕਰ ਪੁਲਿਸ ਕਰਮਚਾਰੀ ਹਰ ਕਰਮਚਾਰੀ ਦੀ ਤਨਖਾਹ ਵਧਾਈ ਐਸੀ EMPLOYEES ਨੂੰ ਹਰ ਕੰਫਰਟ ਦੇ ਵਿੱਚ ਰੱਖਿਆ ਕਿਉਂਕਿ ਜਦ ਤੱਕ ਜਿਹੜੇ ਬੰਦੇ ਨੇ ਸਰਕਾਰ ਦੇ ਨਾਲ ਕੰਮ ਕਰਨਾ ਉਹ ਪੁਰਸ਼ ਨਹੀਂ ਹੈ ਤਾਂ ਉਹ ਸਹੀ ਕੰਮ ਨਹੀਂ ਕਰੇਗਾ ਅੱਜ ਸਰਕਾਰ EMPLOYEES ਨੂੰ ਸੰਤ ਕਰ ਰਹੀ ਹੈ ਐਸੀ EMPLOYEES ਦੇ ਨਾਲ ਖੜੇ ਹੈ ਐਸੀ ਮੰਗ ਕਰਦੇ ਆ ਕਿ ਬਕਾਇਆ ਜਿਹੜਾ ਰਹਿੰਦਾ ਹੈ ਕੇਂਦਰ ਸਰਕਾਰ ਨੇ 12% DA ਦਿੱਤਾ ਪੰਜਾਬ ਸਰਕਾਰ ਨਹੀਂ ਦੇ ਰਹੀ ਪੰਜਾਬ ਸਰਕਾਰ ਉਹਨਾਂ ਦਾ ਤਰੰਤ ਡੀਏ ਰਿਲੀਜ਼ ਕਰੇ ਬੜਾ ਸਾਰਿਆਂ ਜੰਨੀ ਸਾਹਿਬ ਸੈਂਟਰ ਦੇ ਨਾਲ ਜਿਹੜੇ ਕਿਹੜੇ ਅਹਿਮ ਮੁੱਦੇ ਹੋਣਗੇ ਜੇ ਤੁਸੀਂ ਐਮਪੀ ਬਣਦੇ ਹੋ ਤਾਂ ਲੈ ਕੇ ਆਉਂਗੇ ਦੇਖੋ ਹਾਲਾਂਕਿ ਮੇਰਾ ਮੇਨ ਮੁੱਦਾ ਡਾਇਵਰਟ ਹੋ ਜਾਣਾ ਲੇਕਿਨ ਫਿਰ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੇਂਦਰ ਸਰਕਾਰ ਨੇ ਪਿਛਲੇ 10 ਸਾਲਾਂ ਦੇ ਵਿੱਚ ਪੰਜਾਬ ਨੂੰ ਕੁਝ ਨਹੀਂ ਦਿੱਤਾ ਪ੍ਰਧਾਨ ਮੰਤਰੀ ਜੀ ਇੱਥੇ ਆ ਰਹੇ ਹੈ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਮੇਰੇ ਤੇ ਲੁਕਤਾ ਜਿਨੇ ਕਰਨ ਦੀ ਬਜਾਏ ਜਾਂ ਕਾਂਗਰਸ ਨੂੰ ਭੰਡਣ ਦੀ ਬਜਾਏ ਕਿਰਪਾ ਕਰਕੇ ਇਹ ਵੀ ਦੱਸਣ ਕਿ ਉਹਨਾਂ ਨੇ 10 ਸਾਲਾਂ 'ਚ ਪੰਜਾਬ ਨੂੰ ਤੇ ਜਿਲੰਦਰ ਨੂੰ ਕੀ ਆ ਦਿੱਤਾ। ਉਹ ਇਹ ਵੀ ਦੱਸਣ ਕਿ ਕਿਉਂ ਉਹ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰਕੇ ਪੰਜਾਬ ਨੂੰ ਬਰਬਾਦ ਕਰਨਾ ਚਾਹਦੇ। ਉਹ ਕਿਰਪਾ ਕਰਕੇ ਇਹ ਵੀ ਦੱਸਣ ਕਿ ਪੰਜਾਬ ਦੇ ਵਿੱਚ ਕਿਹੜਾ ਯੂਨਿਟ ਲਿਆਂਦਾ। ਉਹ ਕਿਰਪਾ ਕਰਕੇ ਇਹ ਵੀ ਦੱਸਣ ਕਿ ਅਸੀਂ ਮਤਾ ਪਾਸ ਕੀਤਾ ਹੋਇਆ ਸੀ। ਕਿ ਇੱਥੇ ਦੇ 에어ਪੋਰਟ ਦਾ ਆਗਮਪੁਰ ਦੇ 에어ਪੋਰਟ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਵੇ। ਮੈਂ ਪ੍ਰਧਾਨ ਮੰਤਰੀ ਤੇ ਉਸ ਦਿਨ ਵਾਸਤੇ ਇਹ ਪੁੱਛਣਾ ਚਾਹਦਾ ਹੈ ਕਿ ਕਿਉਂ ਉਹਨਾਂ ਨੇ ਇਹ ਸਾਡੀ ਮਤੇ ਨੂੰ ਨਹੀਂ ਮੰਨਿਆ ਜਦ ਕਿ ਉਹ ਵਿਧਾਨ ਸਭਾ ਦਾ ਮਤਾ ਸੀ। ਅੱਜ ਤੱਕ ਉਸ ਦਾ ਨਾਮ ਨਹੀਂ ਰੱਖਿਆ। ਉਹਦੇ ਕਿਹੜਾ ਕਾਰਨ ਹੈ? ਕਿਹੜਾ ਉਹਨਾਂ ਦਾ ਵਿਰੋਧ ਹੈ? ਗੁਰੂ ਰਵਿਦਾਸ ਜੀ ਦੇ ਨਾਲ ਮੈਂ ਇਹ ਪੁੱਛਣਾ ਚਾਹੁੰਦਾ ਕਿ ਆਹ ਬਾਲਵੀ ਜੀ ਦੇ ਨਾਲ ਉਹਨਾਂ ਦਾ ਕੀ ਵਿਰੋਧ ਹੈ? ਕਿ ਉਹ ਗਰੀਬ ਲੋਕਾਂ ਦਾ ਹਮੇਸ਼ਾ ਵਿਰੋਧ ਕਰਦੇ ਆ। ਸੋ ਮੈਂ ਇਹ ਵੀ ਪੁੱਛਣਾ ਚਾਹੁੰਦਾ ਹੈ ਕਿ ਕਿਉਂ ਇੱਥੇ ਦੀ ਇੰਡਸਟਰੀ ਜਿਹੜੀ ਕਿ ਲੈਦਰ ਇੰਡਸਟਰੀ ਬਿਲਕੁਲ ਖਤਮ ਹੋ ਰਹੀ ਹੈ। ਇਹਨਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਹੱਡਾ ਰੋਡੀਆਂ ਖਤਮ ਹੋ ਗਈਆਂ। ਇੱਥੇ ਦੀ ਸਪੋਰਟਸ ਦੀ ਜਿੰਨੀ ਇੰਡਸਟਰੀ ਹੈ, ਇੱਥੇ ਦੀ ਫੋਰਜਿੰਗ ਦੀ ਜਿੰਨੀ ਇੰਡਸਟਰੀ ਹੈ ਸਾਰੀ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਖਤਮ ਹੋਈ ਹੈ। ਮੈਂ ਇਹ ਮਸਲੇ ਲੈ ਕੇ ਜਾਣਾ ਚਾਹੁੰਦਾ ਹਾਂ। ਕਿਉਂ ਸਾਨੂੰ ਜਲੰਧਰ ਨੂੰ ਅਜ ਤੱਕ ਏਮਜ਼ ਹਸਪੀਟਲ ਨਹੀਂ ਮਿਲਿਆ ਜਿਹੜੀ ਕਿ ਹਮੇਸ਼ਾ ਦੀ ਡਿਮਾਂਡ ਹੈ 10 ਸਾਲਾਂ ਦੇ ਵਿੱਚ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਜਾਨੀ ਕਿਉਂ ਇਹਦੇ ਬਾਰੇ ਨਹੀਂ ਸੋਚਿਆ ਕਿਉਂ ਇੱਥੇ ਕੋਈ ਸਵਰ ਵੀ ਯੂਨੀਵਰਸਿਟੀ ਕੇਂਦਰ ਸਰਕਾਰ ਵੱਲੋਂ ਨਹੀਂ ਦਿੱਤੀ ਜਾਂਦੀ ਮੈਂ ਇਹ ਬੇਨਤੀਆਂ ਕਰਦਾ ਕਿ ਮੁੱਖ ਮੰਤਰੀ ਜੀ 10 ਸਾਲਾਂ ਦਾ ਆਪਣਾ ਰਿਪੋਰਟ ਕਾਰੀ ਜੁਰ ਦੇਸ਼ ਕਰਕੇ ਜਾਣ ਬੜਾ ਸਾਹ ਸਰ ਸਰ ਜੀ 400 ਪਾਰ ਕਹਿ ਰਹੇ ਹੈ ਜਿਉਂਕਿ ਇਸ ਵਾਰ 400 ਪਾਰ ਹੀ ਹੋਣਾ ਹੈ 400 ਤੱਕ ਦਾ ਲੈਸ ਰਹੇਗਾ 400 ਤੱਕ ਦੀਆਂ ਰਹਿਣਗੀਆਂ ਪਾਰ ਵਾਲੀਆਂ ਉਹਨਾਂ ਦੀਆਂ ਹੋਣਗੀਆਂ ਸਰ ਜੀ ਬਾਈ ਸੰਧਰੇ ਇਮਪਲੋਇਸ ਵੱਲੋਂ ਕਿਹਾ ਜਾਂਦਾ ਜਦੋਂ ਵੀ ਸਰਕਾਰ ਨਾਲ ਗੱਲ ਆਉਂਦੀ ਹੈ ਉਹ ਕਹਿੰਦੇ ਕਿ ਇਸ ਕੇਂਦਰ ਵੱਲੋਂ ਤੁਹਾਨੂੰ ਫੰਡ ਰੋਗ ਉਤੇ ਇਹ ਆਸ਼ਵਾਸਨ ਦੇ ਇਹ ਕਿਹਾ ਜਾਂਦਾ ਹੈ ਇਹਦੇ ਬਾਰੇ ਕੀ ਕਰਨਾ ਚਾਹੋਗੇ ਜਿਹੜੀ ਸਰਕਾਰ ਆਪਣਾ ਕੋਆਰਡੀਨੇਸ਼ਨ ਬਣਾ ਕੇ ਨਹੀਂ ਚੱਲ ਸਕਦੀ ਜਿਹੜੇ ਮੁੱਖ ਮੰਤਰੀ ਚ ਇੰਨੀ ਯੋਗਤਾ ਨਹੀਂ ਹੈ ਕਿ ਉਹ ਫੰਡਾਂ ਨੂੰ ਪੜਾ ਸਕੇ ਉਹਨਾਂ ਨੂੰ ਮੁੱਖ ਮੰਤਰੀ ਬਣ ਕੇ ਰਹਿਣ ਦਾ ਕੋਈ ਹੱਕ ਨਹੀਂ ਹੈ ਸਰ ਸਰ ਕੱਲ ਅਮੀਸ਼ਾ ਨੇ ਅਰਵਿੰਦ ਕੇਜਰੀਵਾਲ ਕੋ ਲੈ ਕੇ ਕਿਹਾ ਕਿ ਅਭੀ ਤੱਕ ਸਿਰਫ ਇੱਕ ਘੁਟਾਲਾ ਸਾਹਮਣੇ ਆਇਆ ਹੈ ਅਭੀ 7 ਘੁਟਾਲੇ ਹੋਰ ਆਨੇ ਬਾਕੀ ਹੈ ਅਮੀਸ਼ਾ ਨੇ ਕਹਾਏ ਕਹਿੰਦੇ ਸ਼ਰਾਬ ਨੀਤੀ ਦੇ ਤਹਿਤ ਅਭੀ ਤੱਕ ਕੇਜਰੀਵਾਲ ਕੇ ਚਾਹੁੰਦਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਲੁੱਟਿਆ ਗਿਆ ਹੈ ਸਰ ਆਪਟਾਲੇ ਦੇ ਵਿੱਚ ਹਜ਼ਾਰਾਂ ਕਰੋੜ ਦਾ ਪੰਜਾਬ ਦਾ ਤਬੜਾ ਹੈ ਹੋਰ ਹੀ ਬਹੁਤ ਹੈ ਸਰ ਕਿਸਾਨਾਂ ਦੇ ਹੱਕ ਵਿੱਚ ਬਾਰੇ ਕੋਈ ਕਾਚ ਇਹ ਉਜਾਗਰ ਕੀਤੇ ਜਾਣੇ ਚਾਹੀਦੇ ਹੈ ਸਰ ਕਿਸਾਨਾਂ ਦੇ ਹੱਕ ਦੀ ਗੱਲ ਕਰੋਗੇ ਕਿਸਾਨਾਂ ਬਾਰੇ ਕੋਈ ਦੱਸੋ ਜੀ ਕਿਸਾਨਾਂ ਦੇ ਬਾਰੇ ਜਦੋਂ ਮੈਂ ਮੁੱਖ ਮੰਤਰੀ ਸੀ ਪਹਿਲਾਂ ਮੈਂ ਦਾਦਾ ਤੇ ਜਦੋਂ ਪ੍ਰਕਾਸ਼ ਸਿੰਘ ਜੀ ਬਦਲ ਮੁੱਖ ਮੰਤਰੀ ਸੀ ਤਾਂ ਕਿਸਾਨਾਂ ਨੂੰ ਮੁਆਵਜ਼ਾ 8000 ਮਿਲਦਾ ਸੀ ਜੇਕਰ ਬਾਉ ਦੇ ਕਿਲੇ ਦਾ ਕੈਪਟਨ ਸਾਹਿਬ ਆਏ ਉਹਨਾਂ ਨੇ 12000 ਕਰਤਾ ਇਹ ਚਰਨਜੀਤ ਸਿੰਘ ਚੰਨੀ ਹੈ ਮੁੱਖ ਮੰਤਰੀ ਜੀ ਨੇ ਮੁਆਵਜ਼ਾ 17000 ਜਦ ਨਰਮਾ ਮਰਿਆ ਥੀਲੇ ਦਾ ਦਿੱਤਾ ਤੇ ਉੱਪਰ 10% 1700 ਰੁਪਿਆ ਲੇਬਰ ਵਾਸਤੇ ਦਿੱਤਾ ਇਹ ਪਹਿਲੀ ਵਾਰ ਹੋਇਆ ਕਿ 18700 ਮੁਆਵਜ਼ਾ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਹੁੰਦੇ ਹੋਏ ਮਿਲਿਆ ਕਿਸਾਨਾਂ ਨੂੰ ਕਿਸਾਨ ਮੇਰੇ ਪਾਸ ਅਜੇ ਮੁੱਖ ਮੰਤਰੀ ਜਦੋਂ ਮੈਂ ਮੁੱਖ ਮੰਤਰੀ ਸੀ ਆਏ ਉਹਨਾਂ ਦੀ ਕੋਈ ਡਿਮਾਂਡ ਮੈਂ ਕੁੰਝੇ ਨਹੀਂ ਕਿੰਨ ਦਿੱਤੀ ਜੋ ਉਹਨਾਂ ਨੇ ਕਿਹਾ ਸਾਰੀਆਂ ਮੰਨੀਆਂ ਤੇਸ ਤੋਂ ਇਲਾਵਾ ਮੇਰੇ ਹੁੰਦੇ ਕਿਸਾਨਾਂ ਦੇ ਉੱਪਰ ਦਾੰਦਾ ਨਹੀਂ ਮੈਂ ਚੱਲਣ ਦਿੱਤੀਆਂ ਗੋਲੀਆਂ ਨਹੀਂ ਚੱਲਣ ਦਿੱਤੀਆਂ ਆਪਣੇ ਪਿੰਡੇ ਤੇ ਇਸ ਗੱਲ ਦਾ ਮੈਂ ਸਿਹਾ ਕਿ ਜਿਹੜਾ ਬਾਦ ਦੇ ਵਿੱਚ ਮਨੂੰ ਨੁਕਸਾਨ ਕੀਤਾ ਗਿਆ ਮੇਰੇ ਤੇ ਕੇਸ ਚਲਾਏਗੇ ਲੇਕਿਨ ਜਦੋਂ ਪ੍ਰਧਾਨ ਮੰਤਰੀ ਜੀ ਇੱਥੇ ਆਏ ਸੀ ਮੈਂ ਆਪਣੇ ਪੰਜਾਬੀਆਂ ਦੇ ਨਾਲ ਖੜਿਆ ਮੈਂ ਆਪਣੇ ਕਿਸਾਨਾਂ ਦੇ ਨਾਲ ਖੜਿਆ ਕਿਸਾਨਾਂ ਨੂੰ ਰਾਤ ਨੂੰ ਐਵੇਂ ਕੇਵਲੀ ਸਾਰੇ ਕਿਸਾਨ ਉੱਠ ਗਏ ਮਨ ਨੂੰ ਇਹ ਹਜਾਇਤਾ ਆ ਰਹੀ ਸੀ ਕਿ ਮੈਂ ਉਹਨਾਂ ਤੇ ਸਖਤੀ ਕਰ ਮੈਂ ਸਖਤੀ ਨਹੀਂ ਕੀਤੀ ਅਗਲੇ ਦਿਨ ਵੀ ਕੋਈ ਕੇਸ ਵੜਦਾ ਹੀ ਨਹੀਂ ਸੀ ਇਸ ਕਰਕੇ ਮੈਂ ਕਿਸਾਨਾਂ ਦੇ ਠੁਠਾ ਪਰਚਾ ਨਹੀਂ ਕੀਤਾ ਬਿੱਟੂ ਜੀ ਇਹਦਾ ਮਨੂੰ ਹਰ ਕਮੈਂਟ ਚ ਆਉਣਾ ਪਿਆ ਮੈਂ ਉਸ ਵਿੱਚ ਵੀ ਖੁਸ਼ ਹਾਂ ਕਿ ਮੈਂ ਆਪਣੇ ਪੰਜਾਬੀਆਂ ਦੇ ਹਰ ਕਿਸਾਨਾਂ ਦੇ ਨਾਲ ਖੜਿਆ ਬਿੱਟੂ ਜੀ ਇਹ ਹੀ ਐਕਸਪ ਕਹਿੰਦੇ ਆ ਕਿ ਉਹਨਾਂ ਨੇ ਬਹੁਤ ਕੁਝ ਦੇਖ ਕੇ ਜਾਣਾ ਸੀ ਪੰਜਾਬ ਨੂੰ ਤੇ ਇਹ ਸੀ ਗੱਲ ਉਹ ਦੇ ਨਹੀਂ ਸਕਦੇ ਮੈਂ ਬਿੱਟੂ ਜੀ ਦਾ ਪੁੱਛਣਾ ਚਾਹਦਾ ਹਾਂ ਮੇ ਬਾਅਦ ਵਿੱਚ ਪ੍ਰਧਾਨ ਮੰਤਰੀ ਨੇ ਪਹਿਲੇ ਸਿਆਹੀ ਨੋਟ ਕੀ ਬਾਅਦ ਵਿੱਚ ਨਹੀਂ ਦੇ ਸਕਦੇ 2 ਸਵਾ 2 ਸਾਲ ਹੋ ਗਏ ਤੇ ਕਈ ਵਾਰ ਆਲੇ ਉਸ ਤੋਂ ਬਾਅਦ ਵੀ ਅੱਜ ਤੱਕ ਨਹੀਂ ਦਿੱਤਾ ਕੱਲੋਂ ਜੇ ਇੱਥੇ ਆ ਕੇ ਕੋਈ ਪ੍ਰੋਮਿਸ ਕਰਦੇ ਉਹਨਾਂ ਦੀ ਕੋਈ ਕੀਮਤ ਨਹੀਂ ਜਿਹੜੀ ਪਾਰਟੀ ਨੇ 10 ਸਾਲ ਪੰਜਾਬ ਦਾ ਕੁਛ ਨਹੀਂ ਕੀਤਾ ਉਹ ਅੱਗੇ ਨੂੰ ਵੀ ਕਰਨ ਨਹੀਂ ਕਰ ਸਕਦੇ ਕਿਸ ਕਰਕੇ ਇਹਨਾਂ ਦੇ ਝੂਠੀਆਂ ਕਿਸੇ ਗੱਲਾਂ ਚਾਉਣ ਦੀ ਲੋੜ ਸਰ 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 ਸਵਾਲ ਹੈ ਇੱਕ ਸਵਾਲ ਹੈ ਸਰ ਇੱਕ ਸਕਿੰਟ ਯਾਰ ਉਹ ਸਵਾਲ ਕਰੰਦਾ ਯਾਰ ਸਰ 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 ਯਾਰ ਸਰ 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 ਮੇਰਾ ਸਵਾਲ ਦਿਆਂਗਾ ਚਲ ਕਰ ਲੋ ਕਰ ਲੋ ਯਾਰ ਕਰ ਕਰ ਲੋ ਕਰ ਲੋ ਸਾਹ ਦੇ ਹੋਣ ਨਾਲ ਤੁਹਾਡੀ ਤਸਵੀਰ ਵੀ ਫੱਟ ਗਈ ਹੈ ਫਾਇਦਾ ਹੋ ਜੇ ਕੋਟਲੀ ਜਿਹਨੇ ਕਹਿੰਿਆ ਕਿ ਜੇ ਤੁਸੀਂ ਉਸ ਵੇਲੇ ਜਦੋਂ ਪੀਐਮ ਸਿਕਿਉਰਟੀ ਵਾਲਾ ਮੈਟਰ ਦੀ ਗੱਲ ਕਰ ਰਹੀ ਹੈ ਤੇ ਉਸ ਵੇਲੇ ਕਿਤੇ ਜੇ ਤੁਸੀਂ ਇੰਟਰਵਿਨ ਨਾ ਕੀਤਾ ਹੁੰਦਾ ਤੇ ਕਿਸਾਨਾਂ ਦੇ ਲੱਖਾਂ ਵੀ ਚਲ ਜਾਣੀਆਂ ਸੀ ਤੇ ਗੋਲੀਆਂ ਵਿੱਚ ਚਲ ਜਾਣੀਆਂ ਸੀ ਕੋਟਲੀ ਕੋਟੇ ਸਾਮਨੇ ਕਹਿੰਦਾ ਤੁਹਾਡੀ ਫੇਵਰ ਜੀ ਕਲ ਗਈ ਕਿ ਆਪਣੇ ਹਾਂ ਤੇਰਵੇ ਨਾ ਕਰਦਾ ਤਾਂ ਜ਼ਰੂਰ ਲਾਠੀਆਂ ਚਲ ਜਾਣੀਆਂ ਸੀ ਗੋਲੀਆਂ ਚਲ ਜਾਣੀਆਂ ਸੀ ਮੈਂ ਆਪਣੇ ਜ਼ਿੰਮੇਵਾਰੀ ਪਰ ਕਿਸਾਨਾਂ ਨੂੰ ਪਿਆਰ ਦੇ ਨਾਲ ਉਠਾਇਆ ਕੋਈ ਗੋਲੀਆਂ ਨੇ ਚਲਾਈਆਂ ਕੋਈ ਡਾਠੀਆਂ ਨੇ ਚੱਲੀਆਂ ਕਿ ਅੱਗੇ ਨਵੀਂ ਕਦੇ ਕਿਸਾਨਾਂ ਉਪਰ ਇਸ ਤਰ੍ਹਾਂ ਨਹੀਂ ਹੋਏਗਾ ਕਾਂਗਰਸ ਦੇ ਟਾਈਮ ਕਿ ਜੀ ਹਰਿਆਣੇ ਚੋਂ ਗੋਡੀਆਂ ਚੱਲਣ ਤੇ ਸਾਡਾ ਮੁੱਖ ਮੰਤਰੀ ਉਹਨਾਂ ਉਪਰ ਪਰਚਾ ਵੀ ਨਾ ਕਰੇ ਅੱਜ ਤੱਕ ਉਹਨਾਂ ਉਪਰ ਕਾਰਵਾਈ ਵੀ ਨਾ ਕਰੇ ਸਰ ਸਰਦਾਰ ਸਰ ਸਰਦਾਰ ਅੰਗਰੇਜ਼ੀ ਮੁੱਦੀੋਂ ਮਟਿਆਲਾ ਆ ਰਹੇ ਆ ਤੁਹਾਡੇ ਟਾਈਮ 'ਤੇ ਆਈ ਸੀ ਉੱਥੇ ਧਮਕੀ ਮਿਲੀ ਹੈ ਜੀ ਹੁਣ ਪੰਨੂ ਵੱਲੋਂ ਧਮਕੀ ਦਿੱਤੀ ਖਾਲਿਸਤਾਨੀ ਨਾਰੇ ਲਿਖੇ ਗਏ ਨੇ ਸਰ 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 ਸਰਦਾਰ ਸਰਦਾਰ ਬਰਕਾਉਰ ਸਿੰਘ ਜੀ ਤੁਹਾਡੇ ਨਾਲ ਜੀ ਕੰਪੇਨਿੰਗ ਚਲਾਣਗੇ ਕਿਹੜੇ ਮੁੱਦੇ ਲੈ ਕੇ ਜਾਣਗੇ ਕਿਉਂਕਿ ਸਿੱਧੂ ਸਾਹਦੇ ਸਰ ਪੂਰਾ ਮੰਤਰੀ ਅਨਿਲ ਵਿੱਚ ਮਨਾਨੇ ਕੱਲ ਜਿੰਮੇਵਾਰੀ ਲੈਂਦੀ